Marriage ਤੋਂ ਆ ਰਹੇ ਸੀ, ਲੇਡੀ ਸੰਗੀਤ ਤੋਂ। ਰਾਤ ਆਉਂਦੇ ਵੇ ਤਕਰੀਬਨ ਡੇਢ ਪੌਣੇ ਦੋ ਦੇ ਵਿੱਚ ਵਿੱਚ ਹਾਦਸਾ ਹੋਇਆ। ਟਰੱਕ ਖੜਾ ਸੀ ਪਾਈਪਾਂ ਦਾ ਲੱਦਿਆ ਹੋਇਆ, ਉਹਦੇ ਕੋਈ ਲਾਈਟ ਨਹੀਂ ਸੀ, ਕੁਛ ਨਹੀਂ ਸੀ, ਉਹ 'ਚ ਗੱਡੀ ਲੱਗੀ। ਕਿ ਹੁਣ ਰਾਤ ਦੇ ਬੈਠੇ ਹਾਂ ਜੀ, ਕੋਈ ਸੁਣਵਾਈ ਨਹੀਂ ਕੋਈ। ਹੁਣ ਪੋਸਟਮਾਰਟਮ ਬਾਰੇ ਅਸੀਂ ਦੇਖ ਰਹੇ ਹਾਂ ਵੀ ਕੋਈ ਆਵੇ, ਕੋਈ ਕਰੇ।
ਇਹ ਟਰੱਕ ਪਹਿਲਾਂ ਤੋਂ ਹੀ ਖੜਾ ਸੀਗਾ, ਟਾਇਰ ਫਟੇ ਹੋਏ ਸੀਗੇ ਇਹਦੇ ਕੈਂਟਰ ਦੀ, ਤੇ ਇਹ ਫੋਰਚੂਨਰ ਗੱਡੀ ਸੀ। ਅ, ਰਾਤ ਇਹ ਤਕਰੀਬਨ ਡੇਢ ਕੁ ਵਜੇ ਦੀ ਗੱਲ ਹੈ ਜਦੋਂ ਐਕਸੀਡੈਂਟ ਹੋਇਆ ਇਹ।
ਕੀ ਨਾਮ ਕੀ ਹੈ ਤੁਹਾਡਾ ਵੀਰ ਜੀ?
ਮੇਰਾ ਨਾਮ ਲਾਡੀ ਹੈ ਜੀ।
ਰਾਤ ਕਿਵੇਂ ਹੋਇਆ ਐਕਸੀਡੈਂਟ?
ਇਹ ਮੇਰੇ ਜੀਜਾ ਜੀ ਤੇ ਮੇਰੀ ਭੈਣ, ਮੇਰੀਆਂ ਦੋਹੇ ਭਾਣਜੀਆਂ ਅਤੇ ਮੇਰਾ ਨਾ ਚਾਚਾ ਜੀ ਦਾ ਬੇਟਾ, ਇਹ ਉਹਨਾਂ ਦੇ ਸਾਲੇ ਦੀ ਮੈਰਿਜ ਤੋਂ ਆ ਰਹੇ ਸੀ ਲੇਡੀ ਸੰਗੀਤ ਤੋਂ। ਰਾਤ ਆਉਂਦੇ ਵੇ ਤਕਰੀਬਨ ਡੇਢ ਪੌਣੇ ਦੋ ਦੇ ਵਿੱਚ ਵਿੱਚ ਹਾਦਸਾ ਹੋਇਆ। ਟਰੱਕ ਖੜਾ ਸੀ ਪਾਈਪਾਂ ਦਾ ਲੱਦਿਆ ਹੋਇਆ, ਉਹਦੇ ਕੋਈ ਲਾਈਟ ਨਹੀਂ ਸੀ, ਕੁਛ ਨਹੀਂ ਸੀ, ਉਹ 'ਚ ਗੱਡੀ ਲੱਗੀ। ਰੋਡ ਤੇ ਉਹਦੇ ਲਾਈਟ ਲੂਟ ਕੁਛ ਹੈ ਨਹੀਂ, ਚਮਕਿਆ ਨਹੀਂ, ਇਸ ਕਰਕੇ ਹੋਇਆ ਜੀ ਇਹ।
ਕਿਹਦੀ ਕਿਹਦੀ ਡੈਥ ਹੋਈ?
ਕੀ ਲੱਗਦਾ ਜੇ ਅਹ, ਟਰੱਕ ਨਾ ਉੱਥੇ ਖੜਾ ਹੁੰਦਾ, ਰੋਡ ਸਾਈਡ ਤੇ ਹੁੰਦਾ ਤਾਂ ਇਹ ਹਾਦਸਾ
ਸਮ ਵੱਜ ਜਾਂਦੇ ਜੀ, ਬਿਲਕੁਲ ਹਾਦਸਾ ਟਲ ਜਾਂਦਾ।
ਕਿੰਨੇ ਜੀ ਸੀ ਜੀ ਕੁੱਲ ਗੱਡੀ?
ਗੱਡੀ ਦੇ ਵਿੱਚ ਜੀ ਮੇਰਾ ਚਾਚੇ ਦਾ ਬੇਟਾ ਜੀ, ਉਹਦੀ ਮਿਸਿਜ, ਮੇਰੀਆਂ ਰੀਅਲ ਦੋ ਸਿਸਟਰ ਤੇ ਇੱਕ ਮੇਰਾ ਜੀਜਾ ਤੇ ਦੋ ਮੇਰੀਆਂ ਭਾਣਜੀਆਂ, ਇੱਕ ਮੇਰੇ ਭਾਈ ਦੀ ਬੇਟੀ, ਮੇਰੀ ਭਤੀਜੀ।
ਕੋਈ ਨਹੀਂ।
ਡੈਥ ਕਿਹਦੀ ਕਿਹਦੀ ਹੋਈ?
ਡੈਥ ਮੇਰੀ ਭਾਣਜੀ ਡੇਢ ਸਾਲ ਦੀ ਤੇ ਮੇਰਾ ਭਣੋਈ ਹੈ ਜੀ ਜਗਪਾਲ ਸਿੰਘ, ਸੌਰੀ ਜਗਪਾਲ।
ਤੇ ਬੱਚੀ ਦਾ ਕੀ ਨਾਮ ਹੈ ਛੋਟੀ?
ਬੱਚੀ ਦਾ ਨਾਮ ਹੈ ਹਰਲੀਨ ਕੌਰ।
ਉਹਨਾਂ ਦੀ ਉਮਰ ਹੋਊਗੀ ਪੈਂਤੀ ਚਾਲੀ ਦੇ ਕਰੀਬ।
ਹਾਂ, ਉਹਨਾਂ ਦੀ ਅਪਰੋਕਸੀਮੇਟਲੀ ਇੰਨੀ ਕੁ ਹੋਊਗੀ, ਬੇਟੀ ਦੀ ਡੇਢ ਕੁ ਸਾਲ ਦੀ।
ਫਿਰ ਕਿਵੇਂ ਕੱਢੇ ਫਿਰ ਉੱਥੇ ਜਦੋਂ ਮੌਕੇ ਤੇ?
ਤੇ
ਉਹ ਸਰ ਜਿਸ ਟਾਈਮ ਮੈਂ ਗਿਆ ਉਦੋਂ ਤਾਂ ਫਿਰ ਅਹ, ਧੱਕੇ ਨਾਲ ਖਿੱਚ ਕੇ ਗੱਡੀ ਤੋੜ ਕੇ ਵਿੱਚੋਂ ਕੱਢੇ ਨੇ।
ਗੱਡੀ ਤੋੜ ਕੇ।
ਤੇ ਉਹ ਸਾਰੇ ਬਾਕੀ ਜੇਰੇ ਇਲਾਜ ਨੇ?
ਹਾਂਜੀ, ਚਾਚੇ ਦਾ ਬੇਟਾ ਬਿੱਟੂ ਤੇ ਉਹਦੀ ਮਿਸਿਜ, ਉਹ ਪਟਿਆਲੇ ਕੋਲੰਬੋ ਏਸ਼ੀਆ 'ਚ ਨੇ।
ਉਹਨਾਂ ਦੇ ਕਿੰਨੇ ਸੱਟਾਂ?
ਉਹਨਾਂ ਦੇ ਇੱਕ ਦਾ ਪੱਟ ਟੁੱਟ ਗਿਆ ਜੀ, ਇੱਕ ਬ੍ਰੇਨ 'ਚ ਉੱਤੇ ਸੱਟਾਂ ਨੇ ਸਿਰ 'ਚ। ਉਹ ਲੱਗ ਮੰਗ ਕੀ, ਹੁਣ ਰਾਤ ਦੇ ਬੈਠੇ ਹਾਂ ਜੀ, ਕੋਈ ਸੁਣਵਾਈ ਨਹੀਂ ਕੋਈ।
ਉਹ ਮੰਗ ਕੀ ਕਰਦੇ ਹੋ?
ਹੁਣ ਪੋਸਟਮਾਰਟਮ ਬਾਰੇ ਅਸੀਂ ਦੇਖ ਰਹੇ ਹਾਂ ਵੀ ਕੋਈ ਆਵੇ, ਕੋਈ ਕਰੇ। ਅਸੀਂ ਅੱਗੇ ਵੀ ਬੋਡੀ ਵੀ ਭੇਜਣੀ ਹੈ ਜੀ, ਬੋਡੀ ਵੀ ਦੂਰ ਜਾਣੀ ਹੈ ਸੌ ਕਿਲੋਮੀਟਰ।
ਕਿੱਥੇ ਰਹਿਣ ਵਾਲੇ?
ਇਹ ਕਿਲ੍ਹਾ ਰਾਏਪੁਰ ਹੈ ਜੀ, ਡੇਹਲੋਂ।
ਇਹ ਇਹ ਟਰੱਕ ਪਹਿਲਾਂ ਤੋਂ ਹੀ ਖੜਾ ਸੀਗਾ, ਟਾਇਰ ਫਟੇ ਹੋਏ ਸੀਗੇ ਇਹਦੇ ਕੈਂਟਰ ਦੀ, ਤੇ ਇਹ ਫੋਰਚੂਨਰ ਗੱਡੀ ਸੀ। ਅ, ਰਾਤ ਇਹ ਤਕਰੀਬਨ ਡੇਢ ਕੁ ਵਜੇ ਦੀ ਗੱਲ ਹੈ ਜਦੋਂ ਐਕਸੀਡੈਂਟ ਹੋਇਆ ਇਹ। ਫਿਰ ਸਾਡੇ ਜਵਾਨ ਆਏ ਸੀਗੇ, ਇਹਨਾਂ ਨੇ ਮੌਕੇ ਤੇ ਕੱਢੇ ਆ, ਬੈਕ ਸਾਈਡ ਸ਼ੀਸ਼ਾ ਭੰਨ ਕੇ ਕੱਢੇ ਬੱਚੇ, ਤੇ ਇੱਕ ਚਾਰ ਪੰਜ ਸਾਲ ਦੀ ਬੱਚੀ ਸੀਗੀ, ਉਹਦੀ ਡੈਥ ਹੋ ਗਈ, ਇੱਕ ਮੌਕੇ ਤੇ ਡੈਥ ਹੋ ਗਈ।
ਇਹ ਕਾਰਨ ਦਾ ਪਤਾ ਲੱਗਿਆ ਵੀ ਕੀ ਹੋਇਆ?
ਨਹੀਂ, ਇਹਦੇ ਵਿੱਚ ਮਤਲਬ ਹੈ ਜਿਹੜੀ ਗੱਡੀ ਦੇਖਣ 'ਚ ਡੈਮੇਜ ਜ਼ਿਆਦਾ ਹੋ ਗਈ, ਕੀ ਪਤਾ ਹੁਣ ਇਹ ਤਾਂ ਹੁਣ ਕੁਛ ਨਹੀਂ ਕਹਿ ਸਕਦੇ ਇਹਦੇ ਵਿੱਚ ਵੀ। ਹੁਣ ਟਰੱਕ ਪਹਿਲਾਂ ਤੋਂ ਹੀ ਖੜਾ ਸੀਗਾ, ਟਾਇਰ ਫਟੇ ਹੋਏ।
ਗੱਡੀ 'ਚ ਕਿੰਨੇ ਜਣੇ?
ਗੱਡੀ 'ਚ ਤਕਰੀਬਨ ਹੈ ਜੀ ਸੱਤ ਅੱਠ ਜਣੇ।
ਮੌਕੇ ਸਪੋਟ ਤੇ ਡੈਥ ਹੋਈ ਹੈ ਕਿ ਜਾਂ ਫਿਰ
ਇੱਕ ਦੀ ਮੌਕੇ ਤੇ ਹੋਈ ਹੈ, ਇੱਕ ਬੱਚੇ ਦੇ ਹਸਪਤਾਲ ਤੋਂ।
ਮੈਰਿਜ ਤੋਂ ਆ ਰਹੇ ਸੀ ਲੇਡੀ ਸੰਗੀਤ ਤੋਂ। ਰਾਤ ਆਉਂਦੇ ਵੇ ਤਕਰੀਬਨ ਡੇਢ ਪੌਣੇ ਦੋ ਦੇ ਵਿੱਚ ਵਿੱਚ ਹਾਦਸਾ ਹੋਇਆ। ਟਰੱਕ ਖੜਾ ਸੀ ਪਾਈਪਾਂ ਦਾ ਲੱਦਿਆ ਹੋਇਆ, ਉਹਦੇ ਕੋਈ ਲਾਈਟ ਨਹੀਂ ਸੀ, ਕੁਛ ਨਹੀਂ ਸੀ, ਉਹ 'ਚ ਗੱਡੀ ਲੱਗੀ। ਕਿ ਹੁਣ ਰਾਤ ਦੇ ਬੈਠੇ ਹਾਂ ਜੀ, ਕੋਈ ਸੁਣਵਾਈ ਨਹੀਂ ਕੋਈ। ਹੁਣ ਪੋਸਟਮਾਰਟਮ ਬਾਰੇ ਅਸੀਂ ਦੇਖ ਰਹੇ ਹਾਂ ਵੀ ਕੋਈ ਆਵੇ, ਕੋਈ ਕਰੇ।
ਇਹ ਟਰੱਕ ਪਹਿਲਾਂ ਤੋਂ ਹੀ ਖੜਾ ਸੀਗਾ, ਟਾਇਰ ਫਟੇ ਹੋਏ ਸੀਗੇ ਇਹਦੇ ਕੈਂਟਰ ਦੀ, ਤੇ ਇਹ ਫੋਰਚੂਨਰ ਗੱਡੀ ਸੀ। ਅ, ਰਾਤ ਇਹ ਤਕਰੀਬਨ ਡੇਢ ਕੁ ਵਜੇ ਦੀ ਗੱਲ ਹੈ ਜਦੋਂ ਐਕਸੀਡੈਂਟ ਹੋਇਆ ਇਹ।
ਕੀ ਨਾਮ ਕੀ ਹੈ ਤੁਹਾਡਾ ਵੀਰ ਜੀ?
ਮੇਰਾ ਨਾਮ ਲਾਡੀ ਹੈ ਜੀ।
ਰਾਤ ਕਿਵੇਂ ਹੋਇਆ ਐਕਸੀਡੈਂਟ?
ਇਹ ਮੇਰੇ ਜੀਜਾ ਜੀ ਤੇ ਮੇਰੀ ਭੈਣ, ਮੇਰੀਆਂ ਦੋਹੇ ਭਾਣਜੀਆਂ ਅਤੇ ਮੇਰਾ ਨਾ ਚਾਚਾ ਜੀ ਦਾ ਬੇਟਾ, ਇਹ ਉਹਨਾਂ ਦੇ ਸਾਲੇ ਦੀ ਮੈਰਿਜ ਤੋਂ ਆ ਰਹੇ ਸੀ ਲੇਡੀ ਸੰਗੀਤ ਤੋਂ। ਰਾਤ ਆਉਂਦੇ ਵੇ ਤਕਰੀਬਨ ਡੇਢ ਪੌਣੇ ਦੋ ਦੇ ਵਿੱਚ ਵਿੱਚ ਹਾਦਸਾ ਹੋਇਆ। ਟਰੱਕ ਖੜਾ ਸੀ ਪਾਈਪਾਂ ਦਾ ਲੱਦਿਆ ਹੋਇਆ, ਉਹਦੇ ਕੋਈ ਲਾਈਟ ਨਹੀਂ ਸੀ, ਕੁਛ ਨਹੀਂ ਸੀ, ਉਹ 'ਚ ਗੱਡੀ ਲੱਗੀ। ਰੋਡ ਤੇ ਉਹਦੇ ਲਾਈਟ ਲੂਟ ਕੁਛ ਹੈ ਨਹੀਂ, ਚਮਕਿਆ ਨਹੀਂ, ਇਸ ਕਰਕੇ ਹੋਇਆ ਜੀ ਇਹ। ਕਿਹਦੀ ਕਿਹਦੀ ਡੈਥ?
ਕੀ ਲੱਗਦਾ ਜੇ ਅਹ, ਟਰੱਕ ਨਾ ਉੱਥੇ ਖੜਾ ਹੁੰਦਾ, ਰੋਡ ਸਾਈਡ ਤੇ ਹੁੰਦਾ ਤਾਂ ਇਹ ਹਾਦਸਾ
ਸਮ- ਵੱਜ ਜਾਂਦੇ ਜੀ, ਬਿਲਕੁਲ ਹਾਦਸਾ ਟਲ ਜਾਂਦਾ।
ਕਿੰਨੇ ਜੀ ਸੀ ਜੀ ਕੁੱਲ ਗੱਡੀ?
ਗੱਡੀ ਦੇ ਵਿੱਚ ਜੀ ਮੇਰਾ ਚਾਚੇ ਦਾ ਬੇਟਾ ਜੀ, ਉਹਦੀ ਮਿਸਿਜ, ਮੇਰੀਆਂ ਰੀਅਲ ਦੋ ਸਿਸਟਰ ਤੇ ਇੱਕ ਮੇਰਾ ਜੀਜਾ ਤੇ ਦੋ ਮੇਰੀਆਂ ਭਾਣਜੀ, ਇੱਕ ਮੇਰੇ ਭਾਈ ਦੀ ਬੇਟੀ, ਮੇਰੀ ਭਤੀਜੀ।
ਕੋਈ ਨਹੀਂ।
ਡੈਥ ਕਿਹਦੀ ਕਿਹਦੀ ਹੋਈ?
ਡੈਥ ਮੇਰੀ ਭਾਣਜੀ ਡੇਢ ਸਾਲ ਦੀ ਤੇ ਮੇਰਾ ਭਣੋਈ ਹੈ ਜੀ ਜਗਪਾਲ ਸਿੰਘ, ਸੌਰੀ ਜਗਪਾਲ।
ਤੇ ਬੱਚੀ ਦਾ ਕੀ ਨਾਮ ਹੈ ਛੋਟੀ?
ਬੱਚੀ ਦਾ ਨਾਮ ਹੈ ਹਰਲੀਨ ਕੌਰ।
ਉਹਨਾਂ ਦੀ ਉਮਰ ਹੋਊਗੀ ਪੈਂਤੀ ਚਾਲੀ ਦੇ ਕਰੀਬ?
ਹਾਂ, ਉਹਨਾਂ ਦੀ ਅਪਰੋਕਸੀਮੇਟਲੀ ਇੰਨੀ ਕੁ ਹੋਊਗੀ, ਬੇਟੀ ਦੀ ਡੇਢ ਕੁ ਸਾਲ ਦੀ।
ਫਿਰ ਕਿਵੇਂ ਕੱਢੇ ਫਿਰ ਉੱਥੇ ਜਦੋਂ ਮੌਕੇ ਤੇ?
ਤੇ
ਉਹ ਸਰ ਜਿਸ ਟਾਈਮ ਮੈਂ ਗਿਆ ਉਦੋਂ ਤਾਂ ਫਿਰ ਅਹ, ਧੱਕੇ ਨਾਲ ਖਿੱਚ ਕੇ ਗੱਡੀ ਤੋੜ ਕੇ ਵਿੱਚੋਂ ਕੱਢੇ ਨੇ।
ਗੱਡੀ ਤੋੜ ਕੇ ਤੇ ਉਹ ਸਾਰੇ ਜੀ- ਬਾਕੀ ਜੇਰੇ ਇਲਾਜ ਨੇ?
ਅਤੇ ਹਾਂਜੀ, ਚਾਚੇ ਦਾ ਬੇਟਾ ਬਿੱਟੂ ਤੇ ਉਹਦੀ ਮਿਸਿਜ, ਉਹ ਪਟਿਆਲੇ ਕੋਲੰਬੋ ਏਸ਼ੀਆ 'ਚ ਨੇ।
ਹੁਣ ਦੇ ਕਿੰਨੇ ਸੱਟਾਂ?
ਉਹਨਾਂ ਦੇ ਇੱਕ ਦਾ ਪੱਟ ਟੁੱਟ ਗਿਆ ਜੀ, ਇੱਕ ਬ੍ਰੇਨ 'ਚ ਉੱਤੇ ਸੱਟਾਂ ਨੇ ਸਿਰ 'ਚ। ਉਹ ਲੱਗ ਮੰਗ ਕੀ ਹੁਣ ਰਾਤ ਦੇ ਬੈਠੇ ਹਾਂ ਜੀ, ਕੋਈ ਸੁਣਵਾਈ ਨਹੀਂ ਕੋਈ।
ਉਹ ਮੰਗ ਕੀ ਕਰਦੇ ਹੋ?
ਹੁਣ ਪੋਸਟਮਾਰਟਮ ਬਾਰੇ ਅਸੀਂ ਦੇਖ ਰਹੇ ਹਾਂ ਵੀ ਕੋਈ ਆਵੇ, ਕੋਈ ਕਰੇ। ਅਸੀਂ ਅੱਗੇ ਵੀ ਬਾਡੀ ਵੀ ਭੇਜਣੀ ਹੈ ਜੀ, ਬਾਡੀ ਵੀ ਦੂਰ ਜਾਣੀ ਹੈ ਸੌ ਕਿਲੋਮੀਟਰ।
ਕਿੱਥੇ ਰਹਿਣ ਵਾਲੇ?
ਇਹ ਕਿਲ੍ਹਾ ਰਾਏਪੁਰ ਹੈ ਜੀ, ਡੇਹਲੋਂ।
ਇਹ ਇਹ ਟਰੱਕ ਪਹਿਲਾਂ ਤੋਂ ਹੀ ਖੜਾ ਸੀਗਾ, ਟਾਇਰ ਫਟੇ ਹੋਏ ਸੀਗੇ ਇਹਦੇ ਕੈਂਟਰ ਦੀ, ਤੇ ਇਹ ਫੋਰਚੂਨਰ ਗੱਡੀ ਸੀ। ਅ, ਰਾਤ ਇਹ ਤਕਰੀਬਨ ਡੇਢ ਕੁ ਵਜੇ ਦੀ ਗੱਲ ਹੈ ਜਦੋਂ ਐਕਸੀਡੈਂਟ ਹੋਇਆ ਇਹ। ਫਿਰ ਸਾਡੇ ਜਵਾਨ ਆਏ ਸੀਗੇ, ਇਹਨਾਂ ਨੇ ਮੌਕੇ ਤੇ ਕੱਢੇ ਆ, ਬੈਕ ਸਾਈਡ ਸ਼ੀਸ਼ਾ ਭੰਨ ਕੇ ਕੱਢੇ ਬੱਚੇ, ਤੇ ਇੱਕ ਚਾਰ ਪੰਜ ਸਾਲ ਦੀ ਬੱਚੀ ਸੀਗੀ, ਉਹਦੀ ਡੈਥ ਹੋ ਗਈ, ਇੱਕ ਮੌਕੇ ਤੇ ਡੈਥ ਹੋ ਗਈ।
ਇਹ ਕਾਰਨ ਦਾ ਪਤਾ ਲੱਗਿਆ ਵੀ ਕੀ ਹੋਇਆ?
ਨਹੀਂ, ਇਹਦੇ ਵਿੱਚ ਮਤਲਬ ਹੈ ਜਿਹੜੀ ਗੱਡੀ ਦੇਖਣ 'ਚ ਡੈਮੇਜ ਜ਼ਿਆਦਾ ਹੋ ਗਈ, ਕੀ ਪਤਾ ਹੁਣ ਇਹ ਤਾਂ ਹੁਣ ਕੁਛ ਨਹੀਂ ਕਹਿ ਸਕਦੇ ਇਹਦੇ ਵਿੱਚ ਵੀ। ਹੁਣ ਟਰੱਕ ਪਹਿਲਾਂ ਤੋਂ ਹੀ ਖੜਾ ਸੀਗਾ, ਟਾਇਰ ਫਟੇ ਹੋਏ।
ਗੱਡੀ 'ਚ ਕਿੰਨੇ ਜਣੇ?
ਗੱਡੀ 'ਚ ਤਕਰੀਬਨ ਹੈ ਜੀ ਸੱਤ ਅੱਠ ਜਾਣੇ।
ਮੌਕੇ ਤੌਰ ਤੇ ਡੈਥ ਹੋਈ ਹੈ ਕਿ ਜਾਂ ਫਿਰ?
ਇੱਕ ਦੀ ਮੌਕੇ ਤੇ ਹੋਈ ਹੈ, ਇੱਕ ਬੱਚੇ ਦੇ ਹਸਪਤਾਲ ਤੋਂ।